ਹਰਫਤਿਹ, ਅੱਜ ਲਈ ਕੰਮ ਤੇ ਫਿਰ ਜਾਣਾ। ਹੱਥ ਵੀ ਠੰਡੇ ਮੇਰੇ, ਠੰਡੇ ਹੱਥ ਠੰਡੇ। ਵੀ ਕੰਮ ਤੇ ਪਹੁੰਚ ਗਏ ਤੇ ਸ਼ੀਟਾਂ ਲਾਤੀਆਂ ਕੱਲ ਦੀਆਂ। ਕੱਲ ਆਪਾਂ ਗਏ ਸੀ ਲੁਧਿਆਣੇ ਤੇ ਆ ਕਮਰਾ ਕਰਤਾ ਵਾ ਰੈਡੀ ਲੱਕੀ ਹੋਣਾ ਨੇ ਤੇ ਛੱਤ ਲੱਗੇ ਲਾਉਣ ਹੁਣ।
ਫੱਟੀ ਤੇ ਸਿੱਧੀ ਨਾਲ ਲਾ, ਏਦਾਂ ਸਿੱਧੀ ਕਰਕੇ ਇੱਧਰ ਆ ਡਰਨਾ।
ਤੇ ਕਲਰ ਬਹੁਤ ਘੈਂਟ ਵਾ ਸ਼ੀਟ ਦਾ, ਯੂਵੀ ਸ਼ੀਟ ਦਾ। ਆਪਾਂ ਲੱਗੇ ਧੁੱਪ ਸੜੀ। ਲੈ ਵੀ ਉੱਪਰੋਂ ਪੀਓਪੀ ਸਾਰੀ ਡਿੱਗ ਪਈ ਇਹਨਾਂ ਦੀ ਤੇ ਡਾਊਨ ਲੱਗੇ ਉੱਤੇ ਕਰਨ। ਸਲਾਬ ਬੜੀ ਆ, ਸਲਾਬ ਦੇ ਕਾਰਨ ਫਿਰ ਉਹ ਸਾਰੀ ਡਿੱਗਦੀ ਜਾਂਦੀ ਤੇ ਡਿੱਗਣ ਦੇ ਫਿਰ ਆਪਾਂ ਸੋਚਿਆ ਕਿ ਲਾ ਦਿੰਦੇ ਹਾਂ, ਖਿੱਚ ਨਾ ਲੱਗ ਜੇ, ਸੀਲਿੰਗ ਕਰਨੀ ਮੁੜ ਕੇ ਭਾਰ ਭੂਰ ਨਾ ਪੈ ਜੇ। ਹਾਂਜੀ, ਠੀਕ ਆ,
ਲਾਈ ਹੋਈ ਹੋਰ ਕੀ ਸੁੱਟਣੀ।
ਚਲੋ ਰਹਿਣ ਦਿਓ। ਇਹ ਵਾਲੀ ਗਲੀ ਚ ਆਏ ਆਪਾਂ। ਆਹ ਡਿਜ਼ਾਈਨ ਘਰ ਵਾਲਾ,
ਇਹ ਕਢਾਈ ਵਾਲਾ ਕੰਮ ਵੀ ਇਹ।
ਕਢਾਈ ਵਾਲਾ ਕੰਮ ਠੀਕ। ਮੀਆਂ ਵਾਲੀ ਗਲੀ ਕਹਿੰਦੇ ਆ। ਕੜਾ ਲਾ ਲਏ ਆਪਾਂ ਪੀਸ ਦੋ ਬਾਈ ਦੋ ਦੇ। ਚਲੋ ਜੀ, ਚੱਲੀਏ। ਉਧਰ ਵੇਖਿਆ ਨਹੀਂ ਵੀ ਆਪਾਂ ਆਏ ਲੱਕੜ ਮੰਡੀ। ਆਹ ਸ਼ੀਟ ਘਟ ਗਈ ਸੀ ਇੱਕ, ਮੈਂ ਕਿਹਾ ਚਲੋ ਲੈ ਚੱਲਦੇ ਹਾਂ। ਕੱਢਣ ਦੇ ਵੀਰ ਸ਼ੀਟ ਤੇ ਇਹੋ ਹੀ ਆ ਭਾਜੀ ਲੱਗਦਾ। ਲੈ ਵੀ ਜਾਲੀ ਕਟਾ ਲਈ ਆ ਤੇ ਜਾ ਰਹੇ ਆ ਘਰ ਨੂੰ ਵਾਪਸ ਕੰਮ ਤੇ। ਲੈ ਵੀ ਛੱਤ ਵੀ ਲਾਤੀ ਤਕਰੀਬਨ ਤੇ ਬਾਰਡਰ ਬੰਨਤਾ, ਜਾਲ ਬੰਨਤਾ ਸਵੇਰੇ ਤੇ ਹੁਣ ਛੱਤ ਲਾਤੀ ਉੱਪਰ ਵਾਲੀ, ਬਾਰਡਰ ਡੇ ਬੰਨਣ। ਬਾਰਡਰ ਕਰਨਾ ਦਾ ਬਲੈਕ ਤੇ ਪੱਖਾ ਹੀ ਦੇ ਦੇਣਾ। ਉਹ ਡਿਜ਼ਾਈਨ ਪਿਆ, ਉਹ ਲਾ ਦੇਣਾ ਡਿਜ਼ਾਈਨ। ਬਸ ਹੋਰ ਘੰਟੇ ਚ ਆਪਾਂ ਬੰਨ ਦੇਣੀ ਛੱਤ ਸਾਰੀ, ਕਰ ਦੇਣੀ ਕੰਪਲੀਟ। ਅੰਦਰ ਨੂੰ ਲਾਤੀਆਂ ਜੋ ਵੀ ਸ਼ੀਟਾਂ। ਆ ਆਹ ਸ਼ੀਟ ਘੱਟ ਹੀ ਆਪਾਂ ਅੱਜ ਲਿਆਂਦੀ ਉੱਥੇ, ਘਟ ਗਿਆ ਸੀ ਮਾਲ ਥੋੜਾ ਜਿਹਾ ਤੇ ਡਾਟ ਨੂੰ ਵੀ ਲਾਉਣੀ ਆ ਸੁਰੱਖ। ਕੱਲ ਨੂੰ ਕਮਰਾ ਤਿਆਰ ਹੋ ਜਾਣਾ ਤਕਰੀਬਨ ਤਕਰੀਬਨ ਤਕਰੀਬਨ। ਸਤਿ ਸ਼੍ਰੀ ਅਕਾਲ, ਆਪਾਂ ਪਹੁੰਚ ਗਏ ਘਰ। ਨੀ ਗੰਦੂ, ਕੀ ਕਰਦਾ ਸੀ ਬਾਊ ਜਿਹਾ, ਗੁੱਗੂ ਜਿਹਾ ਕੀ ਕਰਦਾ ਸੀ ਓਏ? ਕੀ ਕਰਦਾ ਸੀ ਤੂੰ? ਮੈਨੂੰ ਫੋਨ ਨਹੀਂ ਕੀਤਾ ਫੇਰ ਅੱਜ। ਪਾਪਾ ਮੰਮ ਤੇ ਗਏ ਸੀ। ਆ ਖਾਣਾ ਮੰਗਾਇਆ ਵਾ, ਇਹ ਖਾਣਾ ਮੰਗਾਇਆ ਬਾਊ ਨੇ, ਸੋਹਣੇ ਨੇ ਖਾਣਾ।
ਇਹ ਚੱਲਦਾ ਵਾ, ਹੁਣ ਸੈੱਲ ਡਾਊਨ ਹੋ ਗਏ।
ਓਯੋ, ਮੰਮੀ ਨੇ ਸੈੱਲ ਹੀ ਡਾਊਨ ਕਰਤੇ ਈ ਓ।
ਹੁਣ ਨੀ ਚੱਲਣ ਡਿਆ, ਬੰਦ ਹੋ ਗਿਆ।
ਓਏ, ਖਰਾਬ ਹੋ ਗਿਆ।
ਚਾਰਜ ਲਾਉਣਾ ਪੈਣਾ, ਚਾਰਜਰ ਨਾਲ।
ਓਏ, ਚਾਰਜ ਲਾਉਣਾ ਪੈਣਾ ਵਾ।
ਆਹ ਆਹ ਦਿੱਤਾ ਨਾਲ ਇਹਦੇ ਆ ਹੇਠੇ ਲੱਗਣਾ।
ਖਾਣਾ ਆਇਆ ਸੀ, ਖਾਣਾ ਆਇਆ ਸੀ। ਹੂੰ
ਪਾਵਰ ਬੈਂਕ ਨਾਲ ਅੱਗੇ ਲਾਇਆ ਸੀ ਮੈਂ।
ਉਹ ਖਾਣਾ ਆਇਆ ਬਾਊ ਦਾ ਨਿੱਕਾ ਜਿਹਾ ਖਾਣਾ।
ਮੈਂ ਲਿਆ ਕੇ ਲਾਉਣੀ।
ਉਹ ਮੰਮੀ ਚਾਲੂ ਕਰਕੇ ਲੱਗੀ ਦੱਸਣ ਕਿ ਇਦਾਂ ਚਾਲੂ ਹੁੰਦਾ ਵਾ। ਕਦੋਂ ਦਾ ਖੇਡਣ ਡਿਆ ਮੇਰਾ ਬਾਊ ਇਹਦੇ ਨਾਲ। ਆਓ ਹੂੰ ਹੂੰ ਗਿਆ ਨਾ ਹੁਣ ਤੇ ਤਾਂ ਹੀ ਮਸਤ ਹੋਇਆ ਚਿੜੀਆ ਆਨੀ।
ਉਹ ਪਿਆ ਜੀ ਤੂੰ ਤਾਂ ਹੀ ਹੋਇਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਮੈਂ ਵੀ ਅੱਜ ਗਏ ਸੀ ਕੰਮ ਤੇ, ਕੱਲ੍ਹ ਵੀ ਥੋੜ੍ਹਾ ਜਿਹਾ ਕੰਮ ਰਹਿ ਗਿਆ ਉੱਥੇ, ਜ਼ਰੂਰੀ ਕਰਨਾ ਪੈਣਾ ਵਾ। ਅੱਜ ਨਾ ਬਾਰਾਂ ਇੱਕ ਵਜੇ ਤੱਕ ਕੱਲ੍ਹ। ਤੇ ਆਪਾਂ ਹੁਣ ਇੱਧਰ ਕਿੱਦਾਂ ਬਣਾਉਣ ਡਈ ਆ ਬੈਂਗਣ ਭੜਥੇ ਦਾ ਭੜਥਾ।
ਭੜਥਾ ਮੇਰਾ ਫੇਵਰੇਟ।
ਮੰਮੀ ਭੜਥਾ ਬਣਾਉਣ ਡਈ ਆ। ਆਹੋ,
ਬਣ ਬਣ ਜਾਣੀ ਛੇਤੀ ਸਬਜ਼ੀ ਤੇ ਚਾਹ ਬਣਾਉਣੀ ਮੁੜ ਕੇ।
ਤੇ ਹੋਰ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਆਪਾਂ ਓਪਨਿੰਗ ਕਰ ਦੇਣੀ, ਕਿਉਂਕਿ ਇਹ ਗਲਾਸ ਲੱਗਣ ਵਾਲਾ ਦੁਕਾਨ ਨੂੰ। ਉਹ ਕੰਮ ਤੇ ਸਾਰਾ ਹੋ ਗਿਆ ਫਿਲਹਾਲ, ਬਾਹਰ ਦਾ ਟਫਨ ਜਿਹਾ ਲੱਗਣ ਵਾਲਾ ਸ਼ੀਸ਼ਾ।
ਕਿਸੇ ਭੈਣ ਨੇ ਵੀ ਕਮੈਂਟ ਕੀਤਾ ਜੇ, ਪਤਾ ਨਹੀਂ ਵੀਰ ਕਿ ਭੈਣ ਨੇ ਕਮੈਂਟ ਕੀਤਾ ਕਿ ਆਨਲਾਈਨ ਵੀ ਕੰਮ ਸ਼ੁਰੂ ਕਰਿਓ, ਤੇ ਉਹ ਵੀ ਆਪਾਂ ਕਰਨਾ ਵਾ, ਜ਼ਰੂਰ ਕਰਾਂਗੇ।
ਜੀ ਆਨਲਾਈਨ ਆਪਾਂ ਕੰਮ ਇੱਕ ਮਹੀਨੇ ਤੱਕ ਕਰਾਂਗੇ ਸ਼ੁਰੂ। ਪਹਿਲਾਂ ਸਾਡੀ ਸ਼ੋਪ 'ਤੇ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਵਾ। ਤੇ ਆ ਥੱਲੇ ਨੰਬਰ ਆ ਰਿਹਾ ਵਾ, ਐਡਰੈਸ ਵਾ, ਆਹ ਕਾਰਡ ਆ ਜਿਹੜਾ ਸਾਡਾ ਮੇਨ ਬੈਨਰ ਜਿਹੜਾ ਬਣਾਇਆ ਬਾਹਰ ਦਾ ਬੋਰਡ, ਉਹ ਆ ਰਿਹਾ ਵਾ ਸੇਮ। ਤੇ ਤੁਸੀਂ ਵਿਜ਼ਿਟ ਕਰ ਸਕਦੇ ਗੁਰਦਾਸਪੁਰ ਰੋਡ ਬਟਾਲਾ। ਕਿਉਂ ਹਰ ਫਤਿਹ ਦੀ ਦੁਕਾਨ 'ਤੇ ਆਓ ਜ਼ਰੂਰ। ਅਲਫੀ ਲੱਲਾ ਲੈ ਵੀ ਵੀਰ ਲੱਗੇ ਬਿਜਲੀ ਵਾਲੇ ਵੀ ਅੱਜ। ਹੁਸਨ ਮੁਕਾ ਦੇ ਅੱਜ ਕੰਮ,
ਕੀ ਫੜਾ ਯਾਰ ਪੀਵੀਸੀ ਦੇ।
ਹਾਂਜੀ, ਮੈਂ ਨਾ ਕੰਮ ਦੁਨੀਆ ਮੁਕਾ ਦਾਂਗਾ।
ਮੁਕਾ ਦੇ ਕੰਮ ਹੈਗਾ ਅੱਜ। ਲੈ ਵੀ ਕਮਰਾ ਕਰਤਾ ਰੈਡੀ, ਕਰੋ ਚੈੱਕ ਕਿਵੇਂ ਦਾ ਲੱਗਾ ਕਮਰਾ।
ਹੌਲੀ ਹੌਲੀ ਥੱਲੇ ਆ ਕੇ ਥੱਲੇ ਵੀ ਆਉਣਾ, ਉੱਤੋਂ ਨਹੀਂ ਲਾ ਦੇਣਾ ਸਾਰਾ।
ਲੈਂਪ ਲਾਤੇ ਆ ਚਾਰ, ਚੌਹਾਂ ਨੁੱਕਰਾਂ ਦੇ ਲੈਂਪ ਲਾਤੇ, ਚਾਰ ਲਾਈਟਾਂ ਲਾਤੀਆਂ ਤੇ ਸੈਂਟਰ 'ਚ ਜਾਲੀ ਲਾ ਕੇ ਤੇ ਕੋਬ ਲਾਤੀ ਆ।
ਲਾ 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 ਆ ਵੀ ਲਾ ਤੇ ਕੱਪੜਾ ਫੜ ਲਾ ਤੇ ਸਾਰੀਆਂ ਸ਼ੀਟਾਂ ਫੇਰ ਦੇ ਕਰੀ ਹੁਣ ਹੌਲੀ ਲਾ ਕੇ।
ਆਪੇ ਫੇਰ
ਕਿੱਲ ਵੀ ਪੁੱਟਣੇ ਦੇ।
ਬਿਲਕੁਲ ਬਿਲਕੁਲ।
ਤੇ ਕਹਿੰਦੇ ਜਦੋਂ ਪੁੱਟੇਗਾ ਉਦੋਂ ਨਾਲ ਨਾਲ ਸਾਫ਼ ਕਰੀ ਜਾਈਂ।
ਕਮਰੇ ਤਿਆਰ ਕਰਾਉਣ ਵਾਸਤੇ ਮੇਰੇ ਨੰਬਰ 'ਤੇ ਮੈਸੇਜ ਕਰੋ, WhatsApp only.
ਸਾਫ਼ ਸਾਫ਼ ਕਰਾ ਕੇ ਤੇ।
ਲੈ ਵੀ ਦੁਕਾਨ 'ਤੇ ਪਹੁੰਚ ਗਏ ਹਾਂ ਤੇ ਥੋੜ੍ਹਾ ਬਹੁਤ ਕੰਮ ਕਰਨ ਵਾਲੇ ਬਿਜਲੀ ਦਾ ਉਹ ਵੀਰ ਕਰਕੇ ਹੁਣੇ ਅਜੇ ਗਏ। ਸੋ ਸੱਚ ਜੇ ਲੱਗਣ ਲੱਗਣ ਵਾਲੇ, ਠੀਕ ਠੂਕ ਕਰਨ ਵਾਲੇ। ਲਾਈਟ ਬੰਦ ਕਰ ਗਏ ਸਾਰੀ ਤਕਰੀਬਨ। ਲਾਈਟ ਬੰਦ ਹੋ ਗਈ, ਲਾਈਟ ਨਹੀਂ ਆਉਣ ਡਈ ਸਾਲੀ, ਲਾਈਟ ਬੰਦ ਵਾ, ਲਾਈਟ ਬੰਦ ਆ ਨਾ। ਕੁਰਸੀ ਬੈਠ ਡਈ। ਹਰਫਤਿਹ ਵੀ ਆਇਆ। ਹਰਫਤਿਹ ਇੱਧਰ ਆ ਕੇ ਬਣਾਇਆ ਵੇ, ਵਧੀਆ ਬਣਿਆ ਟ੍ਰਾਇੰਗਲ ਜਿਹਾ, ਜਗਦਾ ਬੜਾ ਵਧੀਆ।
ਚਲੋ ਬਾਕੀ ਆ ਟਫਨ ਲਵਾਉਣਾ ਵਾ ਇਹ ਵੀਰ ਕਹਿੰਦਾ ਅੱਜ ਮੈਂ ਸ਼ਾਮੀ ਲਾ ਜਾਊਂਗਾ। ਸ਼ੀਸ਼ੇ ਵਾਲਾ ਲਾ ਮੰਗਾਇਆ ਦਰਵਾਜ਼ਾ ਜਿਹਾ, ਕਹਿੰਦਾ ਲਾਉਣਾ ਵਾ, ਮੁੜ ਕੇ ਆਇਆ ਨਹੀਂ ਉਹ ਵੀ। ਹਰ ਫਤਿਹ ਦੁਕਾਨ ਤੇ ਆਇਆ ਵਾ, ਉਹ ਇਹਨਾਂ ਥੋੜਾ ਭੜਕੀਦਾ ਵਾ, ਸਿਆਣੇ ਬਣੀਦਾ ਸਿਆਣੇ। ਮੰਮੀ ਗੱਡੀ 'ਚ ਕੀ ਲੈਣ ਡਈ ਆ? ਹਰ ਫਤਿਹ ਨੇ ਕੱਪੜੇ ਵੇਚਿਆ ਕਰਨੇ ਇੱਥੇ ਕੀ ਆ ਡਿਜ਼ਾਈਨ ਜਿਹਾ ਪਾਇਆ ਵਧੀਆ ਪਿਆ। ਤੇ ਆ ਲਾਈਟ ਬੰਦ ਹੋ ਗਈ ਹੁਣ। ਕਿਉਂ ਹਰ ਫਤਿਹ, ਲਾਈਟ ਹੋ ਗਈ ਬੰਦ। ਆ ਵੇਖੋ ਮੰਮੀ ਆ ਗਈ। ਹਾਂਜੀ ਦੋਸਤੋ, ਕੀ ਹਾਲ ਚਾਲ ਦੋਸਤੋ?
ਮੈਂ ਸੱਚ ਉਹ ਤੇ ਲੈ ਕੇ ਆਵਾਂ ਕੱਪੜਾ, ਫੇਰ ਨਹੀਂ ਲੈ ਕੇ ਆਈ।
ਲਿਆਓ ਲਿਆਓ ਲਿਆਓ, ਕੱਪੜਾ ਲੈ ਕੇ ਆਓ। ਉਹ ਵੇਖੋ ਜੀ, ਉਹ ਵੇਖੋ ਜੀ, ਮੰਮੀ ਹੋ ਗਈ। ਲੈ ਵੀ ਗੁਰਦਾਸਪੁਰ ਰੋਡ ਤੇ ਆਪਣੀ ਦੁਕਾਨ ਆ, ਉਹ ਵੇਖੋ ਸਾਹਮਣੇ ਅਕਾਲ ਹਸਪੀਟਲ ਆ। ਅਕਾਲ ਹਸਪੀਟਲ ਦੇ ਸਾਹਮਣੇ ਆਪੋਜੀਟ ਆਪਣੀ ਦੁਕਾਨ ਵਾ। ਇੱਥੇ ਘਾਹ ਜਿਹਾ ਵੀ ਲਾਉਣਾ ਵਾ, ਲੈ ਥੋੜੀ ਥੋੜੀ ਲੈਂਦੀ ਨਹੀਂ, ਫਿਰ ਚੇਤਾ ਭੁੱਲ ਗਿਆ। ਕਿਉਂ ਫਤਿਹ, ਥੋੜੀ ਤੇ ਨਹਾਂਦੀ ਨੀ, ਥੋੜੀ ਨਹਾਂਦੀ ਨੀ, ਥੋੜੀ ਨੀ ਨਹਾਂਦੀ।
ਆਹ ਲੈ ਕੇ ਆਈ। ਇਹ ਲਾਉਣ ਲੱਗੇ ਨੇ ਉੱਥੇ ਘਾਹ ਜਿਹਾ ਲਿਆਂਦਾ ਇਹਨਾਂ ਨੇ, ਕੀ ਮੈਟ ਕਹਿੰਦੇ ਇਹਨੂੰ, ਮੈਟ ਲਿਆਂਦਾ ਘਾਹ ਵਾਲਾ, ਗ੍ਰੀਨ ਗ੍ਰੀਨ ਕਲਰ ਤੇ ਕਹਿੰਦੇ ਬਾਬਾ ਜੀ ਦੀ ਫੋਟੋ ਨੀਚੇ ਲਗਾ ਦਿੰਨੇ ਆ, ਥੋੜਾ ਸੋਹਣਾ ਲੱਗੂਗਾ। ਬਾਬਾ ਜੀ ਦੀ ਫੋਟੋ ਬਹੁਤ ਪਿਆਰੀ ਲੱਗਦੀ ਪਈ। ਤੇ ਲਾਈਟ ਬੰਦ ਹੋਈ ਆ ਦਾ ਬਹੁਤ ਔਖਾ ਵਾ, ਬੰਦ ਹੋਈ।
ਇਹ ਲਾਉਣਾ ਆਪਾਂ।
ਲਾਵਾਂਗੇ, ਕੋਈ ਗੱਲ ਨੀ, ਹੌਲੀ ਹੌਲੀ ਸਾਰੇ ਕੰਮ ਹੋਣਗੇ। ਹਾਂ, ਅੱਜ ਤੇ ਲਾਈਟ ਬਹੁਤ ਵਧੀਆ ਲਾਈ। ਏਦਾਂ ਘਰ ਹੋਵੇ ਆ ਕਿਤੇ ਲਾਈਟ ਇਵੇਂ ਦੀ, ਐਵੇਂ ਦੀ ਲਾਈਟ ਸੋਹਣੀ ਲੱਗਦੀ ਹੈ। ਉਹਨਾਂ ਨੇ ਮੁੰਡੇ ਨੂੰ ਠਾਲਣਾ ਹੀ।
ਕਰਾਂ ਉਹਨੂੰ ਫੋਨ, ਆਇਆ ਨਹੀਂ।
ਕਰੋ ਕਰੋ, ਡਰਨਾ ਨੀ, ਘਬਰਾਉਣਾ ਨੀ, ਠੀਕ ਆ। ਅਸੀਂ ਡੀਕਣ ਡੇ ਆ, ਸ਼ੀਸ਼ਾ ਲਿਆਂਦਾ ਤੇ ਇਹਨਾਂ ਨੇ ਆ ਮੇਨ ਦਰਵਾਜ਼ੇ ਨੂੰ ਬਾਹਰ ਲਵਾਉਣਾ ਤੇ ਉਹ ਵੀਰ ਅਜੇ ਤੱਕ ਆਇਆ ਨੀ। ਇਹ ਫੋਨ ਕਰਨ ਡੇ, ਡੀਕਣ ਡੇ, ਡੀਕਦੇ ਪਏ, ਅਜੇ ਤੱਕ ਨਹੀਂ ਆਏ। ਹੁਣ ਬਣੀ ਜੀ ਟੌਰ, ਬਹੁਤ ਸੋਹਣਾ ਲੱਗਣ ਪਿਆ, ਇੰਨਾ ਪਿਆਰਾ ਲੱਗਦਾ ਪਿਆ ਨਾ। ਗੁਰਪ੍ਰੀਤ ਵੈਸੇ ਵੀ ਜਦੋਂ ਕੰਮ ਕਰੇ ਨਾ ਤੇ ਬਹੁਤ ਵਧੀਆ ਕਰਦਾ। ਗੁਰਪ੍ਰੀਤ ਪਤਾ ਕੌਣ ਆ? ਅੱਜ ਮੈਂ ਵੇਲਾ ਪਹਿਲੀ ਵਾਰ ਨਾਂ ਲਿਆ ਗੁਰਪ੍ਰੀਤ, ਕਿੱਦਾਂ ਦਾ ਲੱਗਦਾ ਮੇਰੇ ਮੂੰਹ 'ਚ। ਮੈਂ ਹਣੀ ਕਹਿੰਦੀ ਆ ਤੇ ਗੁਰਪ੍ਰੀਤ ਮੈਂ ਕਦੀ ਨਹੀਂ ਕਿਹਾ।
ਗੁਰਪ੍ਰੀਤ ਨਾਲ।
ਗੁਰਪ੍ਰੀਤ ਸਿੰਘ ਸੋਹਣਾ ਲੱਗਦਾ ਪਿਆ, ਬਹੁਤ ਪਿਆਰਾ। ਐਂਡ ਹੀ ਕਰਾ ਛੱਡੀ ਮੈਂ ਤੇ ਆਨੀ ਟੇਬਲ ਲਾਓ ਤੇ ਹੁਣ ਮੈਂ, ਮੈਂ ਬਵਾਂ ਇੱਥੇ।
ਅੱਜ ਕਮਰਾ ਕਰਕੇ ਆਂਦਾ ਧੁੱਪ ਸੜੀ, ਜ਼ੋਰ ਹੋ ਗਿਆ ਸਾਰੀ ਦਿਹਾੜੀ।
ਹੂੰ।
ਲਾਈਟ ਕਰੋ ਚੈੱਕ। ਫਤਿਹ ਇੱਧਰ ਵੇਖ, ਹਰ ਫਤਿਹ ਓਏ ਇੱਧਰ ਇੱਧਰ। ਹੁਣ ਵੇ ਲਾਈਟ ਕਿੱਡੀ ਵਧੀਆ ਜਗਣ ਡਈ ਹੈ। ਹਰ ਫਤਿਹ ਓਏ ਕਿੱਧਰ ਵੇਖਣ ਡਿਆ ਮੇਰਾ ਪੁੱਤ?
ਹਾਏ ਨੀ ਸਾਹਿਬ ਵੇਖਣ ਦੀ ਆ ਚੀਜ਼ਾਂ ਨੀ ਕਿਤੇ।
ਲਾਈਟਾਂ ਵੱਲ ਵੇਖਣ ਡਿਆ ਸੋਹਣਾ ਜਿਹਾ। ਹਾਂਜੀ
ਉਹ ਝੁੰਬਰ ਵੱਲ ਵੇਖਣ ਡਿਆ ਵਾ।
ਤੇ ਬੰਨੇ ਵੀ ਘਾਹ ਲਾ ਦਿੰਦੇ ਨਾ ਥੋੜਾ ਜਿਹਾ ਉੱਪਰਲੀ ਸਾਈਡ। ਹਾਂ ਗਨ ਲਾ ਦਈਏ ਆ ਇਹਦੇ ਆ ਨਾ ਥੋੜੀ ਜੀ ਗਾਂਹ ਆ ਜੇ।
ਚੱਲ ਵੇਖ ਲੈਂਦੇ।
ਫਤਿਹ ਓਏ
ਕੀ ਕਰਦੇ ਸੀ ਬਈ ਨੰਦੀਏ, ਕੀ ਕਰਦੇ ਸੀ? ਇਹ ਕਰਦੇ ਪਏ ਕਾਊਂਟਰ ਸਾਫ਼, ਪਹਿਲਾਂ ਬਹੁਤ ਗੰਦੇ ਸੀਗੇ।
ਪੂਰੇ ਛੇ ਮਹੀਨੇ ਲੱਗਦਾ ਸਫਾਈ ਨਹੀਂ ਮੁੱਕਣੀ।
ਸਹੀ ਗੱਲ, ਪਹਿਲਾਂ ਘਰ ਦੀ ਸਫਾਈ ਨਹੀਂ ਮੁੱਕੀ ਉਦੋਂ ਤੇ ਹੁਣ ਇੱਥੇ ਦੀ। ਹਰ ਫਤਿਹ ਵੀ ਊਂ ਊਂ ਕਰਨ ਡਿਆ ਜੀ।
ਚੱਲੀਏ ਬੱਗੂ, ਚੱਲੀਏ ਸੋਹਣਿਆ। ਚਲੋ ਵੀ ਟਾਈਮ ਹੋ ਗਿਆ ਦਸ ਵਜੇ ਦਾ, ਹੁਣ ਚੱਲੇ ਆ। ਥੋੜੀ ਸਾਫ ਸਫਾਈ ਹੋ ਗਈ ਆ। ਰੋਜ਼ ਕੱਲ ਕੱਲ ਕਰਦੇ ਰਹਿੰਦੇ ਆ। ਸਮਾਨ ਪਤਾ ਨਹੀਂ ਕਿੱਦਾਂ ਲਿਆਉਣਾ, ਕੱਲ ਲਿਆਉਣਾ ਪਰਸੋਂ। ਚਲੋ ਵੀ ਜਾ ਕੇ ਖੋਲਿਆ ਨਹੀਂ ਸਮਾਨ, ਦੇਖਿਆ ਵੀ ਨੀ ਸਮਾਨ ਕਿਹੜਾ ਕਿੱਦਾਂ ਦਾ ਕਿਵੇਂ ਪਾਇਆ, ਜਿੱਦਾਂ ਪਾਰਸਲ ਵੱਜੇ ਵੱਜੇ ਆ। ਜਾ ਕੇ ਖੋਲਦੇ ਆ, ਸਵੇਰੇ ਸਮਾਨ ਲਿਆਈਏ। ਆਹੋ ਕੇ ਹਰ ਫਤਿਹ ਫਿਰ ਬੈਠੇ ਇੱਥੇ। ਆਹੋ ਮੇਰਾ ਪੁੱਤ ਸੋਹਣਾ। ਚਲੋ ਵੀ ਚੱਲੀਏ। ਇਹਦਾ ਡਿਪਾਰਟਮੈਂਟ ਸਾਰਾ ਲੈ ਕੇ ਆਉਣਾ ਪੈਂਦਾ। ਇੱਕ ਇੱਕ ਆਹ ਕਿੰਨੇ ਮੰਗਾਇਆ ਆਨਲਾਈਨ ਜਿਹਾ ਮੰਗਾਇਆ।
ਪਰਸ ਚ ਪਾ ਦੋ ਆ ਆ ਮੇਰੇ ਪਰਸ ਚ ਪਾ ਦੋ।
ਹੈਲੋ ਹੈਲੋ ਹੈਲੋ, ਬਸ ਇਹ ਨਹੀਂ ਚੱਲਦਾ ਹੁਣ, ਖਤਮ ਹੋ ਗਿਆ, ਬਸ ਬੰਦ ਹੋ ਗਿਆ। ਚਲੋ ਬੈਟਰੀ ਡੈਡ ਕਰਤੀ। ਲੈ ਵੀ ਦੁਕਾਨ ਦੀ ਓਪਨਿੰਗ ਆਪਾਂ ਇੱਕ ਦੋ ਦਿਨ ਦੇ ਵਿੱਚ ਵਿੱਚ ਕਰ ਦੇਣੀ ਆ, ਚਾਹੇ ਸ਼ਨੀਵਾਰ ਕਰ ਦਈਏ ਓਪਨਿੰਗ, ਚਾਹੇ ਐਤਵਾਰ ਕਰ ਦਈਏ। ਬਸ ਜੁੜੇ ਰਹੋ ਤੁਸੀਂ ਸਾਡੇ ਵਲੋਗਾਂ ਦੇ ਨਾਲ। Thank you, ਧੰਨਵਾਦ।